ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਪੁੱਚੋ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਸੱਜਣਾ ਨੂੰ ਬਠਿੰਡਾ। ਕੁਆਲਿਟੀ ਦੀ ਚੀਜ਼ ਦਿਖਾਊਂਗਾ, ਦਿਖਾਵਾਂਗੇ ਇੱਕ ਪਰ ਕੁਆਲਿਟੀ ਕਬੂਲਟੀ ਝੋਟੀ ਦੀ ਟੌਪ ਆ। ਨਾਲੇ ਇੱਥੇ ਤੋਂ ਲਾ ਲਿਓ ਸਟਾਰਟਿੰਗ ਜੀ ਤੁਸੀਂ ਇਹਦੇ ਕੱਦ ਦਾ ਆਈਡੀਆ ਵੀ ਕੱਦ ਕਾਠ ਕਿੱਡਾ ਕਾ। ਦੂਜਾ ਸੂਆ, ਤਾਜੀ ਸੂਈ ਆ ਤੇ ਨਾਲ ਜਿਹੜੀ ਇਹਦੇ ਕੱਟੀ ਆ, ਕੱਟੀ ਵੀ ਬਾਈ ਕਹਿੰਦਾ ਬਾ ਕਮਾਲ ਸੀਮਨ ਦੀ ਹੈ। ਤੇ ਜਿਹੜੇ ਇਹਦੇ ਰਿਕਾਰਡ ਨੇ, ਇਹਦੇ ਰਿਕਾਰਡ ਵੀ ਝੋਟੀ ਦੇ ਵੱਡੇ ਨੇ। ਇੱਕ ਗੱਲ ਹੋਰ ਦੱਸਦਾ ਨਾ, ਇਹਦਾ ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਕਰਾਉਂਗਾ, ਉਹ ਸ਼ੰਕਾ 'ਚ ਨਾ ਰਹੋ ਵੀ ਵੱਡੀ ਝੋਟੀ ਆ, ਰੇਟ ਬਾਈ ਨੇ ਦੱਸਣਾ ਨਹੀਂ। ਕੁਆਲਿਟੀ ਕਬੂਲਟੀ ਇਹਦੀ ਹੈਗੀ ਆ ਫੁੱਲ ਟੌਪ। ਧਾਰਾਂ ਧੂਰਾਂ ਮਾਰ ਕੇ ਹਰੇਕ ਪੱਖ ਤੋਂ ਚੈੱਕ ਕਰਾ ਦਾਂਗੇ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਈ, ਉਹ ਸੱਜਣ ਬਾਈ ਤੋਂ ਆਨਲਾਈਨ ਵੀ ਮੰਗਾ ਲਿਓ। ਤੇ ਬਾਕੀ ਜਿਹੜੇ ਬਾਈ ਦੇ ਉੱਧਰ ਵੀ ਮਾਰਦੇ ਗਹਿਰੀ ਕੈਮਰਾ, ਰੂਟੀਨ ਦੇ ਵਿੱਚ ਪਸ਼ੂ ਘਰੇ ਰੱਖੇ ਹੋਏ ਨੇ ਉਹ ਸੱਜਣੋਂ। ਤਕਰੀਬਨ ਤਕਰੀਬਨ ਪਹਿਲਣ ਝੋਟੀ ਦਾ ਅਠਾਰਾਂ ਕਿਲੋ ਦੁੱਧ ਰਿਕਾਰਡ ਹੋਇਆ ਲੈਬ 'ਚ ਤੇ ਇੱਕ ਝੋਟੀ ਦਾ ਹੋਇਆ ਵੀਹ ਤੋਂ ਪਲੱਸ। ਜਾਨਵਰ ਬਾਈ ਕੋਲੇ ਸਾਰੀ ਤਕਰੀਬਨ ਤਕਰੀਬਨ ਟੌਪ ਕੁਆਲਿਟੀ ਦੇ ਨੇ ਤੇ ਇਹ ਝੋਟੀ ਵੀ ਫੁੱਲ ਟੌਪ ਆ ਗਈ। ਤੇ ਬਾਕੀ ਅੱਜ ਬਾਈ ਨਾਲ ਕਰਾ ਦੇਣਾ ਗੱਲਬਾਤ, ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਰੇਟ ਵੀ ਪੁੱਛ ਲਾਂਗੇ। ਹੋਰ ਕੀ ਹਾਲ ਆ ਜੀ?
ਠੀਕ ਹੈ ਬਾਈ।
ਆ ਜਾਓ ਐਨੇ। ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਆ ਜਾ, ਤੂੰ ਵੀ ਆ ਜਾ, ਆ ਜਾ ਉਰਲੇ ਮੇਰੇ ਮੇਰੇ ਵਾਲੇ ਪਾਸੇ ਆ ਜਾ, ਇੱਧਰਲੇ ਬੰਨੇ। ਹੋਰ ਠੀਕ ਠਾਕ ਹੋ ਜੀ?
ਆ ਜਾ।
ਆ ਜਾਓ ਬਾਈ, ਆਪਣਾ ਨਾਮ ਦੱਸ ਦੇ ਕੀ ਆ?
ਜਸਕੀਰਤੀ।
ਕਿਹੜੀ ਕਲਾਸ ਚ ਪੜਦਾ?
ਸੱਤਵੀਂ ਜੀ।
ਸੱਤਵੀਂ ਚ। ਸ਼ੌਂਕ ਹੈਗਾ ਪਸ਼ੂਆਂ ਦਾ ਹੈ?
ਹਾਂਜੀ।
ਤੇਰੇ ਡੈਡੀ ਵਾਂਗੂ। ਹਾਂ, ਤੇਰੇ ਡੈਡੀ ਨੂੰ ਤਕੜਾ ਸ਼ੌਂਕ ਆ ਨਾ। ਇਹ ਲੈ ਵਿੱਚ ਬਾਈਆਂ ਦਾ ਵੀ ਸ਼ੌਕੀਨ ਆ ਗਿਆ ਤੇ ਨਾਮ ਬਾਈ ਦਾ ਨਿੱਕਾ ਸਿੰਘ ਆ ਗਿਆ। ਨੰਬਰਦਾਰ ਸਾਹਿਬ ਕਹਿੰਦੇ ਆ ਵੀ ਏਰੀਏ 'ਚ ਤਕਰੀਬਨ ਹਨਾ ਬਾਈ ਜਾਣਦੇ ਨੇ ਸੱਜਣ ਜਿੰਨੇ ਕ ਪਸ਼ੂ ਪਾਲਕ ਨੇ ਇਸ ਏਰੀਏ ਦੇ।
ਹਾਂਜੀ ਹਾਂਜੀ ਹਾਂਜੀ
ਇਹ ਝੋਟੀ ਦਾ ਸੂਆ ਕਿਹੜਾ ਬਾਈ, ਜੇ ਗੱਲ ਕਰ ਲਈਏ?
ਪਹਿਲਾਂ ਤਾਂ ਬਾਈ ਤੁਹਾਡਾ YouTube channel ਤੇ Facebook ਦੇਖਣ ਵਾਲੇ ਸਾਰੇ ਦੋਸਤ ਮਿੱਤਰਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ। ਇਹ ਝੋਟੀ ਦਾ ਸੂਆ ਹੈਗਾ ਬਾਈ ਜੀ ਦੂਜਾ।
ਠੀਕ ਹੈ ਜੀ। ਦੂਜਾ ਸੂਆ, ਸੂਈ ਕਦੋਂ ਆ?
ਹਾਂਜੀ ਹਾਂਜੀ। ਸੂਈ ਆ ਕੱਲ ਸੂਈ ਆ ਬਾਈ ਜੀ ਰਾਤ ਨੂੰ।
ਜੇਰ ਜੂਰ ਓਕੇ ਦੀ ਰਿਪੋਰਟ।
ਜੇਰ ਜੀ ਰੋਕ ਕੇ ਬਾਈ। ਹਾਂਜੀ ਹਾਂਜੀ।
ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟੀ ਆ ਬਾਈ।
ਆ ਨਾਲ ਕੱਟੀ ਆ ਗਹਿਰੀ, ਕੱਟੀ ਤੇ ਵੀ ਘੁਮਾ ਦੇ ਇੱਕ ਵਾਰੀ ਕੈਮਰਾ। ਇਹ ਕੱਟੀ ਕਿਹੜੇ ਟੀਕੇ ਦੀ ਆ ਗਈ?
ਕੱਟੀ ਬਾਈ ਇਹਦਾ ਨਵਾਬ ਦਾ ਸੀਗੀ, ਸੀਮਨ ਤਾਂ ਨਵਾਬ ਦਾ ਭਰਾ ਆ।
ਨਵਾਬ ਦੀ। ਆ ਟੀਕਾ ਨਵਾਬ ਦਾ ਭਰਾਇਆ, ਥੋੜਾ ਜਿਹਾ ਬੱਲ ਆ ਗਿਆ ਕਿਉਂਕਿ ਉਹ ਬਾਈ ਜਿਵੇਂ ਗੋਪੀ ਦੇ ਕੱਟੀਆਂ ਚ ਲਾ ਲਓ ਹਨਾ, ਉਹਨਾਂ ਚ ਵੀ ਆ ਜਾਂਦਾ ਤੇ ਇਹਦਾ ਕੋਈ ਐਡੀ ਦਿੱਕਤ ਨਹੀਂ ਹੁੰਦੀ, ਇਹ ਆ ਜਾਂਦਾ ਹੁੰਦਾ ਬਾਈ ਕਈ ਵਾਰੀ ਆ ਛੇਵੀਂ ਸੱਤਵੀਂ ਪੀੜ੍ਹੀ ਤੇ ਵਗ ਜਾਂਦਾ ਕੰਮ।
ਆ ਪਰ ਇਹਦੇ ਬੱਲ ਆ ਗਿਆ ਬਾਈ, ਆਪਾਂ ਐਵੇਂ ਕਹੀਏ। ਹਾਂ, ਜਿਹੜੀ ਚੀਜ਼ ਹੂੰ ਨਹੀਂ ਸਾਹਮਣੇ ਆ ਬਾਈ ਜਿਹੜੀ ਚੀਜ਼ ਆਪਾਂ ਐਵੇਂ ਲੁੱਕ ਲਪੇਟ ਕਰੀਏ। ਹਾਂਜੀ ਹਾਂਜੀ।
ਤੇ ਖੋਲ ਕੇ ਤੋਰ ਦੇ ਰਾਜੂ ਉਹਨੂੰ ਫਿਰ। ਇਹ ਸੱਜਣ ਕਹਿੰਦੇ ਵੀ ਰਾਜੂ ਆ ਜਿਹੜਾ ਰਾਜੂ ਕਰਦਾ ਸਾਂਭ ਸੰਭਾਲ ਸਾਰੇ ਜਾਨਵਰਾਂ ਦੀ, ਤੇ ਬਾਕੀ ਸਾਂਭ ਤੁਹਾਨੂੰ ਚੀਜ਼ ਦੀ ਇਹਦੀ ਦੱਸਦੀ ਵੀ ਆ ਹਨਾ।
ਆ ਬਾਲਟੀ ਚੱਕ ਦੇ ਜਸ ਕੇ ਤਾਂ।
ਆ ਬਾਲਟੀ ਕਰ ਦੋ ਬੰਨੇ ਮਾੜਾ ਜਿਹਾ, ਇੱਥੋਂ ਦਿਖਾ ਦੇ ਗਰੀ, ਆਰਡਰ ਉਡਰ ਤੇ ਮਾਰ ਕੇ ਕੈਮਰਾ ਸਮਾਰ ਕੇ ਤਸੱਲੀ ਕਰਾ ਦੇ ਦੇਖਣ ਵਾਲੇ ਸੱਜਣਾ ਦੀ ਹਰੇਕ ਪੱਖ ਤੋਂ, ਕਿਉਂਕਿ ਬੱਚੇ ਦਾ ਥੋੜਾ ਜਿਹਾ ਜ਼ਰੂਰ ਕਰਦੀ ਆ। ਤੇ ਆ ਗਈ ਝੋਟੀ, ਜੇ ਗੱਲਬਾਤ ਕਰ ਲਈਏ ਸੱਜਣੋਂ, ਜੈਡ ਬਲੈਕ ਆ ਗਈ, ਪੂੰਝੜ ਤੱਕ ਵੀ ਜੈਡ ਬਲੈਕ ਆ ਗਿਆ। ਸੂਆ ਦੂਜਾ ਬਾਈ, ਪਹਿਲਣ ਦਾ ਕੀ ਰਿਕਾਰਡ ਰਿਹਾ ਇਹਦਾ?
ਪਹਿਲਾਂ ਤਾਂ ਬਾਈ ਅਠਾਰਾਂ ਕਿਲੋ ਦੁੱਧ ਕੱਢਿਆ ਆਪਾਂ ਚੋਇਆ।
ਅਠਾਰਾਂ ਕਿਲੋ।
ਹਾਂਜੀ ਹਾਂਜੀ।
ਅਠਾਰਾਂ ਕਿਲੋ ਬਾਈ ਕਹਿੰਦਾ ਪਹਿਲਣ ਦਾ ਆਪਾਂ ਨੇ ਇਹਦਾ ਘਰੇ ਜੋਖਿਆ, ਆਪਾਂ ਪਹਿਲਣ ਹੀ ਲੈ ਕੇ ਆਏ ਸੀ ਇਹ।
ਹਾਂ, ਪਹਿਲਣ ਆਪਾਂ ਮੁੰਡਾ ਅਮਨਦੀਪ ਆ ਚਹਾਨ ਕੇ, ਉਹ ਤੋਂ ਪਹਿਲਣ ਲੈ ਕੇ ਆਏ ਸੀ, ਉਹ ਹਰਿਆਣੇ ਤੋਂ ਲੈ ਕੇ ਆਇਆ ਸੀਗਾ।
ਹਾਂਜੀ, ਠੀਕ ਹੈ ਗੱਲ,
ਉਦੋਂ ਆਪਾਂ ਗੱਭਣ ਮੱਝ ਲੈ ਕੇ ਆਏ ਸੀ, ਆਪਣੇ ਘਰੇ ਆ ਕੇ ਸੂਈ ਸੀ ਮੱਝ।
ਠੀਕ ਹੈ ਜੀ।
ਹਾਂ, ਪਹਿਲੇ ਸੂਏ।
ਪਹਿਲੇ ਸੂਏ ਵੀ ਆਪਣੇ ਘਰੇ ਆ ਕੇ ਸੂਈ ਆ ਵੀ ਗੱਬਣ ਆਪਾਂ ਲੈ ਕੇ ਆਏ ਤੇ ਤੇ ਅਮਨਦੀਪ ਚੌਹਾਨ ਕਹਿ ਵੀ ਜਾਨਵਰ ਤਕਰੀਬਨ ਸਿਰਾ ਕੁਆਲਿਟੀ ਦੀ ਖਰੀਦਦਾ ਜੀ।
ਇੱਥੇ ਸਵਾਈ ਸੀ, ਆਪਾਂ ਗੱਭਣ ਲੈ ਕੇ ਆਏ ਸੀ। ਹਾਂਜੀ ਹਾਂਜੀ।
ਉਹਦੇ ਜਾਨਵਰ ਵੀ ਸੱਜਣ ਦੇ ਤਕਰੀਬਨ ਤਕਰੀਬਨ ਸਿਰਾ ਕੁਆਲਿਟੀ ਦੇ ਨੇ ਤੇ ਇਹਨੇ ਪੀਕ ਲੈਵਲ ਤੇ ਦੁੱਧ ਦਿੱਤਾ ਬਾਈ ਕੋਲੇ ਪਹਿਲਣ ਨੇ ਅਠਾਰਾਂ ਕਿਲੋ। ਇਸ ਵਾਰੀ ਕਿੰਨੀ ਕੁ ਉਮੀਦ ਆ ਬਾਈ?
ਵੀਹ ਕਿਲੋ ਦਾ ਬਈ ਦੇਊਗੀ, ਦੇਖੋ ਬਾ- ਬਾਕੀ ਸੇਵਾ ਦਾ ਵੀਹ ਕਿਲੋ ਦਾ ਆਪਾਂ ਗਰੰਟੀ ਦਿੰਦੇ ਹਾਂ ਮੱਝ ਦੀ।
ਹਾਂ, ਬੰਦੇ ਕਮਾ ਕੇ। ਠੀਕ ਆ ਗੱਲ। ਜੇ ਕੋਈ ਸੱਜਣ ਅੱਜ ਹੀ ਲੈ ਕੇ ਜਾਂਦਾ ਹੈ ਆ, ਗਰੰਟੀ ਵੀ ਉਹ ਸੱਜਣ ਵਾਸਤੇ ਹੋਊਗੀ।
ਹਾਂ ਤਾਂ ਹਾਂ ਵੀਹ ਕਿਲੋ।
ਮੈਂ ਦੱਸ ਦਿੰਦਾ ਵੀ ਜਿਹੜਾ ਸਾਂਭ ਸੰਭਾਲ ਕਰੂਗਾ, ਸੇਵਾ ਕਰੂਗਾ, ਤੇ ਜੇ ਕੋਈ ਅਣਜਾਣ ਸੱਜਣ ਲੈ ਗਿਆ, ਉਹ ਮੇਰਾ ਖਿਆਲ ਆ ਵੀ ਐ ਨਹੀਂ ਪਤਾ ਇਹ ਤੋਂ ਪੰਦਰਾਂ ਕਿਲੋ ਲੈ ਸਕੇ।
ਹੂੰ
ਕਾਰੀਗਰ ਬੰਦਾ ਜਿਹੜਾ ਜਿਹਨੂੰ ਚੰਗਾ ਪਸ਼ੂ ਰੱਖਣ ਦਾ ਸ਼ੌਂਕ ਆ ਤੇ ਉਹਦੀ ਡਾਈਟ ਪਲਾਨ ਬਾਰੇ ਜਾਣਕਾਰੀ ਆ ਬਾਈ, ਹਨਾ।
ਹਾਂਜੀ ਹਾਂਜੀ, ਉਹੀ ਬੰਦਾ ਬਈ ਦੁੱਧ ਕੱਢ ਸਕਦਾ ਜਿਹਨੂੰ ਕੋਈ ਪੂਰੀ ਨੌਲੇਜ ਆ।
ਹਾਂ, ਇੱਥੋਂ ਗਹਿਰੀ ਬਾਡੀ ਬੂਡੀ ਵੀ ਦਿਖਾ ਦੀ ਉੱਤੋਂ ਓਏ। ਕੱਦ ਵਿੱਡ ਦਾ ਆਈਡੀਆ ਵੀ ਕਰਾਤਾ ਤੁਹਾਨੂੰ, ਬਾਡੀ ਬੂਡੀ ਵੀ ਚੈੱਕ ਕਰਾ ਦੇਣਾ, ਥਣ ਲੇਵੇ ਤੋਂ ਲਾ ਕੇ ਚਬਾਈ ਦੀ ਕਿਵੇਂ ਆ ਜੀ।
ਚੁਆਈ ਦੀ ਓਕੇ ਆ ਬਈ, ਚੁਆ ਕੇ ਦਿਖਾ ਦਾਂਗੇ ਆਪਾਂ ਵੀਡੀਓ 'ਚ, ਕੋਈ ਦਿੱਕਤ ਨਹੀਂ।
ਆ ਵੀਡੀਓ 'ਚ ਧਾਰਾ ਮਾਰ ਕੇ ਦਿਖਾ ਦਾਂਗੇ ਨਾ।
ਚੋਣੀ ਤਾਂ ਬਹੁਤ ਜ਼ਿਆਦਾ ਪੋਲੀ ਆ ਮੱਝ,
ਆ ਇੱਕ ਗੱਲ ਦੱਸ ਦੇਣਾ, ਕਬੈਣੀ ਵਾਲੇ ਬੰਨੇ ਜਿਹੜੇ ਦੋ ਥਣ ਨੇ ਥੋੜੀ ਭਾਲਾ ਉਹਨਾਂ ਦੇ, ਹਨਾ।
ਮੂਹਰੋਂ ਭਲ ਕਰੀ ਬੈਠੀ। ਹਾਂ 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 ਹਾਂ, ਨਹੀਂ ਓਕੇ ਆ ਬਈ, ਕੋਈ ਸਾਈਡ ਸੂਟ ਜਾਂ ਕੋਈ ਕੋਈ
ਹਾਂ, ਥੋੜੀ ਬਹੁਤੀ ਉਹਨਾਂ ਤੇ ਭਾਲ ਜ਼ਰੂਰ ਆ, ਉਸ ਹਿਸਾਬ ਨਾਲ ਜੱਜਮੈਂਟ ਇਹਦੀ ਕਰ ਲਿਓ। ਸਾਈਡ ਸੱਪਾ ਬਾਈ ਕਹਿੰਦਾ ਕਿਸੇ ਵੀ ਪੱਖ ਤੋਂ ਨਹੀਂ ਹੈਗਾ। ਤੇ ਬਾਕੀ ਜਿਹੜਾ ਰੋਬ ਰੂਬ ਆ ਝੋਟੀ ਦਾ, ਤੁਰਦੀ ਦਾ, ਤੁਸੀਂ ਦੇਖ ਹੀ ਸਕਦੇ ਹੋ। ਤੇ ਰੂਟੀਨ ਦੇ ਵਿੱਚ ਵੀ ਜਿਵੇਂ ਮੈਂ ਬਾਈ ਦੇ ਜਾਨਵਰ ਤੁਹਾਨੂੰ ਦਿਖਾਏ ਨੇ ਵੀ ਤਕਰੀਬਨ ਸਾਰੇ ਅਠਾਰਾਂ ਵੀਹ ਕਿਲੋ ਦੇ ਏੜ ਗੇੜ ਵਾਲੇ ਜਾਨਵਰ ਹੀ ਬਾਈ ਇੱਥੇ ਰੱਖਦਾ ਆਪਣੇ ਘਰੇ।
ਕਿੰਨੇ ਲੋਡ ਕਰ ਲੈਣਾ, ਕੋਈ ਦਿੱਕਤ ਆਉਣ।
ਕਿੰਨੇ ਕੁ ਜਾਨਵਰ ਰੱਖਦੇ ਆ ਬਾਈ ਆਪਾਂ?
ਆਪਣੇ ਕੋਲ ਹੈਗੇ ਵੀ ਦਸ ਕੁ ਜਾਨਵਰ ਆ ਸਾਰੇ, ਪੰਜ ਕੁ ਉੱਧਰ ਖੜੇ ਆ ਸਾਹਮਣੇ ਡਰਾਈ ਕੀਤੇ ਆ,
ਆ ਪੰਜ ਕੁ ਉਧਰਲੇ ਬੰਨੇ ਆ ਗਏ ਤੇ ਚਾਰ ਪੰਜ ਇੱਥੇ ਹੈ ਨਾ।
ਪੰਜ ਮੱਝਾਂ ਇੱਥੇ ਆਪਣੇ ਕੋਲ।
ਹਾਂ, ਇੱਥੇ ਕਰਾਈ ਦੀ ਲੈਬ ਚ ਬਾਈ।
ਹਾਂ ਬਾਈ, ਇੱਥੇ ਕਰਾਈ ਸੀ ਸੋਲਾਂ ਸਤੰਬਰ ਨੂੰ ਕਰਾਈ ਸੀ ਪਿੰਦੀ ਵਾਲੇ ਚੈਨਲ ਤੇ ਆਪਾਂ।
ਠੀਕ ਆ ਜੀ। ਪਹਿਲਣ ਕੱਟੀ ਨੇ ਕਿੰਨਾ ਕੱਢਿਆ ਜੀ?
ਕਿੰਨੇ ਕੱਢੇ? ਪਹਿਲਾਂ ਨੇ ਅਠਾਰਾਂ ਕਿਲੋ ਕੱਢਿਆ ਸੀ ਬਾਈ, ਜਿਹੜੀ ਵੱਡੀ ਮੱਝ ਆ ਤੀਜੇ ਸੂਏ ਉਹਨੇ ਸਾਢੇ ਵੀਹ ਕਿਲੋ ਕੱਢਿਆ ਸੀ।
ਠੀਕ ਆ ਜੀ। ਹਾਂ, ਉਹ ਝੋਟੀਆਂ ਵੀ ਬਾਈ ਨਾਲ ਦਿਖਾਊਂਗਾ, ਉਹ ਦਿਖਾਊਂਗਾ ਸ਼ੌਂਕ ਨੂੰ। ਤੇ ਇਹ ਝੋਟੀ ਬਾਈ ਕੋਲੇ ਹੈਗੀ ਆ ਫੋਰ ਸੇਲ। ਹਾਂ, ਘੁਮਾ ਕੇ ਬੰਨ ਲਾ ਰਾਜੂ, ਬੱਚਾ ਲਾ ਕੇ ਧਾਰਾਂ ਦਿਖਾ ਦੇ ਮਾਰ ਕੇ ਇਹਦੀਆਂ।
ਠੀਕ ਹੈ।
ਤੇ ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਬਾਈ ਆਪਣਾ ਇੱਕੋ ਹੀ ਰੇਟ ਕਰਾਂਗੇ, ਫਿਕਸ ਰੇਟ।
ਠੀਕ ਆ ਜੀ।
ਵੀਹ ਕਿਲੋ ਦੁੱਧ ਦੀ ਗਰੰਟੀ ਆ ਦੇਖੋ, ਠੀਕ ਹੈ।
ਹਾਂਜੀ, ਠੀਕ ਆ ਜੀ,
ਦੂਜਾ ਸੂਆ ਝੋਟੀ ਦੇ ਨਾਲ ਆਪਾਂ ਰੇਟ ਕਰੇ ਦੋ ਲੱਖ ਸੱਤਰ ਹਜ਼ਾਰ ਦੀ ਦੇਣੀ ਆ ਬਈ। ਇਹ ਚੋਂ ਮਾਨਤਾਨ ਕਰਾਂਗੇ ਕੋਈ ਮਾੜਾ ਮੋਟਾ, ਫਿਕਸ ਪ੍ਰਾਈਜ਼ ਆਪਾਂ ਐਵੇਂ ਮੰਗਣ ਨੂੰ ਆਪਾਂ ਤਿੰਨ ਮੰਗੀ ਹੈਗੇ, ਸਾਢੇ ਤਿੰਨ ਮੰਗੀ ਹੈਗੀ, ਉਹਦਾ ਕੋਈ ਦਾਮ ਵਾਲੀ ਗੱਲ ਹੈ ਨਹੀਂ, ਠੀਕ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਆ ਝੋਟੀ ਆ ਗਈ ਸਾਰੀ ਜੈਡ ਬਲੈਕ, ਪੂੰਛ ਤੋਂ ਵੀ ਚੈੱਕ ਕਰਾ ਦੇ ਕਿਉਂਕਿ ਕਈ ਸੱਜਣ ਹੁੰਦੇ ਨੇ ਜੈਡ ਬਲੈਕ ਚੀਜ਼ਾਂ ਲੈਣ ਦੇ ਸ਼ੌਕੀਨ।
ਹਾਂ ਇੱਕ
ਤੇ ਕੱਦ ਕਾਠ ਬਾਡੀ ਬੂਡੀ ਹਰੇਕ ਪੱਖ ਤੋਂ ਝੋਟੀ ਤਕਰੀਬਨ ਤਕਰੀਬਨ ਲਾਜਵਾਬ ਆ ਗਈ, ਚੜਾਈ ਚੜੂਈ ਤੇ ਆ ਗਈ ਬਰੀਕ ਬਿਲਕੁਲ। ਇਹ ਬਾਈ ਕਹਿੰਦਾ ਦੇਵਾਂਗੇ ਦੋ ਲੱਖ ਤੇ ਸੱਤਰ ਹਜ਼ਾਰ ਦੀ, ਮਾਣ ਤਾਣ ਆਏ ਗਏ ਸੱਜਣ ਦਾ ਇਹਦੇ ਚੋਂ ਪੂਰਾ ਹੋ ਜਾਊਗਾ, ਇਹੀ ਜੀ ਗੱਲ ਨਹੀਂ। ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਜੇ ਕਿਸੇ ਨੇ ਬਾਈ ਜਿਵੇਂ ਸਾਈ ਪਾਉਣੀ ਆ ਵੀ ਵੀਹ ਤਿਆਰ ਕਰਕੇ ਦੇ ਦੇ, ਉਹ ਕਿੰਨੇ ਕੁ ਦਿਨ ਦਾ ਸਮਾਂ ਹੋਊਗਾ?
ਹਾਂ ਵੀਹ ਤਿਆਰ ਕਰਕੇ ਦੇ ਦਾਂਗੇ ਬਾਈ, ਫਿਰ ਉਹਦਾ ਵੀਹ ਕੁ ਦਿਨਾਂ ਦੇ, ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਤਿਆਰ ਕਰਕੇ ਦੇ ਦਾਂਗੇ ਬਾਈ ਜੀ, ਕਿਉਂਕਿ ਕੱਲ੍ਹ ਸੂਈ ਆ ਮੱਝ, ਵੀਹ ਦਿਨਾਂ ਨੂੰ ਆਪਾਂ ਵੀਹ ਕਿਲੋ ਦੁੱਧ ਜੋਕ ਕੇ ਕੰਡੇ ਦਾ
ਠੀਕ ਆ ਗੱਲ। ਜਿਹੜੇ ਐ ਕਹਿੰਦੇ ਨੇ ਵੀ ਪੰਜਾਂ ਕੁ ਦਿਨਾਂ ਹੀ ਥੱਲੀ ਵੀਹ ਤਿਆਰ ਹੈ,
ਯਾਰ ਪੰਜਾਂ ਥੱਲੇ ਦਾ ਆਪਾਂ ਤਾਂ ਚੋਇਆ ਨਹੀਂ ਬਾਈ, ਦੇਖੋ ਕੋਈ ਕੁਛ ਮਰਜ਼ੀ ਕਹੀ ਜਾਵੇ, ਨਹੀਂ ਵਧੀਆ ਰੱਖਦੇ ਪੂਰੇ ਦੁੱਧ ਜਿਹੜਾ ਵੀਹ ਕਿਲੋ ਦੁੱਧ ਦਾ ਪੀਕ ਆਉਂਦਾ, ਵੀਹ ਦਿਨ ਲੱਗ ਹੀ ਜਾਂਦੇ ਆ ਮੱਝ ਤੇ, ਠੀਕ ਵੀਹ ਦਿਨ ਚ।
ਠੀਕ ਆ ਗੱਲ। ਨਹੀਂ, ਜਾਨਵਰ ਤੁਸੀਂ ਚੰਗੀ ਕੁਆਲਿਟੀ ਦੇ ਰੱਖਦੇ ਹੋ, ਤੁਹਾਨੂੰ ਤਾਂ ਸਵਾਲ ਕਰਿਆ ਮੈਂ। ਤਕਰੀਬਨ ਵੀ ਵੀਹ ਦਿਨ ਦੇ ਵਿੱਚ।
ਹਾਂ ਵੀਹ ਦਿਨਾਂ ਤੇ ਆਪਾਂ ਇਸੇ ਮੱਝ ਦਾ ਵੀਹ ਕਿਲੋ ਤੋਲ ਕੇ ਦੇ ਦਾਂਗੇ ਕੰਡੇ ਤੇ, ਆਪਾਂ ਇਹ ਨਹੀਂ ਕੋਈ ਲੀਟਰ ਨਾ ਕੰਡੇ ਵਾਲਾ ਦੁੱਧ ਤੋਲ ਕੇ ਦੇਵਾਂਗੇ।
ਠੀਕ ਆ ਜੀ ਗੱਲ। ਉਹਦਾ ਰੇਟ ਕੀ ਰਹੂਗਾ ਫਿਰ ਵੀਹ ਤਿਆਰ ਕਰਕੇ ਦੇਣ ਦਾ?
ਉਹ ਤਿੰਨ ਲੱਖ ਰੁਪਏ ਦੇਵਾਂਗੇ ਬਈ ਫਿਰ ਆਪਾਂ ਵੀਹ ਕਿਲੋ ਤੋਲ ਕੇ।
ਉਹ ਬਾਈ ਕਹਿੰਦਾ ਦੇ ਦਾਂਗੇ ਤਿੰਨ ਲੱਖ ਦੀ, ਵੀਹ ਕਿਲੋ ਵੀਹ ਪੱਚੀ ਦਿਨ ਦੇ ਟਾਈਮ ਦੇ ਵਿੱਚ ਕੰਡੇ ਲਾ ਕੇ ਬਾਈ ਕੋਲੋਂ ਲੈ ਜਾਓ
ਵੀਹ ਕਿਲੋ ਦੀ ਵੀਹ ਦਿਨਾਂ 'ਚ ਹੀ ਤੋਲ ਦਿਆਂਗੇ, ਵੀ ਪੱਚੀ ਨਹੀਂ, ਵੀਹ ਦਿਨਾਂ 'ਚ ਤੋਲ ਕੇ ਦੇ ਦਿਆਂਗੇ।
ਵੀਹ ਦਿਨ ਚ।
ਹਾਂਜੀ ਹਾਂਜੀ।
ਤੇ ਨਾਲ ਵੀ ਇੱਕ ਗੱਲ ਹੋਰ ਦੱਸ ਦਣਾ, ਨਾਲ ਵੀ ਇਹਦੇ ਕੱਟੀ ਆ ਗਈ, ਕਿਉਂਕਿ ਜੇ ਵੀਹ ਕਿਲੋ ਵਾਲੀ ਮੈਂ ਇਹਦੀ ਕੱਟੀ ਲੈਣ ਬਗੇ ਜਾਈਏ ਆਪਾਂ ਹਰਿਆਣੇ, ਅੱਸੀ ਉੱਸੀ ਹਜ਼ਾਰ ਤੋਂ ਲੱਖ ਤੋਂ ਘੱਟ ਪੰਜਾਂ ਸੱਤਾਂ ਮਹੀਨਿਆਂ ਦੀ ਕੱਟੀ ਵੀ ਨਹੀਂ ਮਿਲਦੀ ਹੈ ਨਾ ਬਾਈ।
ਨਹੀਂ ਦਿੰਦਾ ਬਾਈ, ਨਹੀਂ ਦਿੰਦਾ।
ਹਾਂ, ਤੇ ਇੱਕ ਨਾਲ ਇੱਕ ਨਗੀਨਾ ਇਹਦੇ ਚ ਫ੍ਰੀ ਵਾਲਾ ਸਿਸਟਮ ਆ, ਜੇ ਇਹਦੇ ਨਾਲ ਕੱਟਾ ਹੁੰਦਾ, ਕਿਉਂਕਿ ਡਿਮਾਂਡ ਕੱਟੇ ਦੀ ਵੀ ਪੂਰੀ ਆ, ਜਿਹੜਾ ਚੰਗੇ ਮਾਂ ਦੇ ਰਿਕਾਰਡ ਵਾਲਾ ਆ ਗਿਆ ਬਾਈ, ਹਨਾ। ਤੇ
ਸਾਰੇ ਬਾਈ ਲੰਮਾ ਟਾਈਮ ਦੁੱਧ ਦਿੱਤੀ ਆ, ਦਿੰਦੀ ਆ। ਦੋ ਮਹੀਨੇ ਪਹਿਲਾਂ ਡਰਾਈ ਕੀਤੀ ਆ ਬੰਦੇ ਨੇ ਸਾਡੇ ਨੇ, ਇਦੋਂ ਦੋ ਮਹੀਨੇ ਪਹਿਲਾਂ ਡਰਾਈ ਕਰੀ ਆ ਮੱਝ, ਲੰਮਾ ਟਾਈਮ ਪੂਰਾ ਵਧੀਆ ਦੁੱਧ ਦਿੱਤਾ ਇਹਨੇ।
ਠੀਕ ਆ ਗੱਲ, ਠੀਕ ਹੈ ਜੀ।
ਹਾਂ, ਰੇਟ ਤਾਂ ਫੀਡ ਬਈ ਆਪਾਂ ਆਪਦੀ ਬਣਵਾ ਕੇ ਲੈ ਕੇ ਆਉਣੇ ਆ, ਤੇ ਨਾਲ ਹਰਾ ਚੱਲਦਾ ਤੇ ਨਾਲ ਚਾਰ ਵੀ ਪਾਉਣੇ ਆਪਾਂ।
ਡਾਈਟ ਕੀ ਹੁੰਦੀ ਹੈ ਇਹਦੀ? ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਉਹ ਫੀਡ ਜਿਵੇਂ ਆਪਾਂ ਕਹਿ ਲਈਏ ਵੀ ਫੈਕਟਰੀ ਚੋਂ ਸਮਾਨ ਪਾ ਕੇ ਆਪਦੀ ਤਿਆਰ ਕਰਾ ਕੇ ਲਿਆਉਂਦੇ ਆ।
ਉਧਰ ਨਹੀਂ ਆ ਜਾਣਾ। ਹਾਂ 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 ਹਾਂ
ਹਾਂ, ਉਹ ਫੀਡ ਬਾਈ ਕਹਿੰਦਾ ਆਪਾਂ ਪਾਉਨੇ ਆ ਇਹਨੂੰ ਘਰੇਲੂ। ਕਿੰਨੀ ਕਿੰਨੇ ਕੁ ਕਿਲੋ ਫੀਡ ਪਾਈ ਆਪਾਂ ਨੇ ਜਦੋਂ ਅਠਾਰਾਂ ਕਿਲੋ ਦੁੱਧ ਕੱਢਿਆ ਜੀ?
ਆਪਾਂ ਦਸ ਕਿੱਲੋ ਫੀਡ ਪਾਉਂਦੇ ਸੀ ਬਈ।
ਠੀਕ ਆ ਗੱਲ।
ਹੂੰ ਦੋਨੇ ਟਾਈਮ ਦਾ।
ਹਾਂ, ਦੋਏ ਟਾਈਮਾਂ ਦਾ ਬਾਈ ਕਹਿੰਦਾ ਪਾਇਆਗਾ ਅੱਠ ਤੋਂ ਦਸ ਕਿਲੋ ਫੀਡ ਇਹਨੂੰ, ਕਿਉਂਕਿ ਇੱਕ ਗੱਲ ਦੱਸਦਾ ਨਾ, ਬਰੀਡ ਦਾ ਜਾਨਵਰ ਘੱਟ ਫੀਡ ਨਾਲ ਵੀ ਦੁੱਧ ਦੇ ਦੂ, ਪਰ ਉਹ ਬਾਡੀ ਤੋੜ ਕੇ ਦੇਣ ਲੱਗ ਜਾਂਦਾ ਬਾਈ, ਗੱਭਣ ਨਹੀਂ ਹੁੰਦਾ ਹਨਾ।
ਹੂੰ ਬਾਕੀ ਬਈ ਕੋਈ ਐ ਨਹੀਂ ਕੋਈ ਦਿੱਕਤ ਨਹੀਂ, ਕੋਈ ਐ ਸੀਲ ਪੂਰੀ ਆ, ਠੰਡੀ ਠੁੰਡੀ ਆ, ਕੋਈ ਮੱਝ ਮੂੰਹ 'ਚ ਕਿਵੇਂ ਮਰਜ਼ੀ ਹੱਥ ਪਾਈ ਚੱਲ, ਐ ਨਹੀਂ ਕੁਛ ਮਰਜ਼ੀ ਦੇ ਚੱਲ ਇਹਨੂੰ, ਕੋਈ ਦਿੱਕਤ ਨਹੀਂ ਆ, ਲੈ ਕੁਛ ਮਰਜ਼ੀ ਕਰੀ ਚੱਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ। ਆ ਕੁਆਲਿਟੀ ਕਬੂਲਟੀ ਹਰੇਕ ਪੱਖ ਤੋਂ ਟੌਪ ਆ ਗਈ। ਅੱਜ ਦਾ ਮੁੱਲ ਇਹਦਾ ਹੈਗਾ ਦੋ ਲੱਖ ਆ ਦੋ ਲੱਖ ਤੇ ਸੱਤਰ ਹਜ਼ਾਰ, ਤੇ ਵੀਹ ਕਿਲੋ ਜੇ ਬਾਈ ਕਹਿੰਦਾ ਤਿਆਰ ਕਰਾ ਕੇ ਲੈ ਜਾਣਾ, ਪੰਜਾਹ ਹਜ਼ਾਰ ਸਾਈ ਦਾ ਖਾਤੇ ਪਾ ਦਿਓ, ਵੀਹਾਂ ਦਿਨਾਂ ਬਾਅਦ ਵੀਹ ਕਿਲੋ ਕੰਡੇ ਵੀ ਰੱਖ ਕੇ ਦੇ ਦਾਂਗੇ।
ਬਾਕੀ ਤੁਹਾਨੂੰ ਧਾਰਾ ਮਰਾ ਕੇ ਦਿਖਾਉਣੇ ਆ, ਚੁਆਈ ਚੂਈ ਦਾ ਦੇ ਦਾਂਗੇ, ਦੇ ਦਾਂਗੇ ਬਈ, ਕੋਈ ਦਿੱਕਤ ਨਹੀਂ।
ਹਾਂ, ਤੇ ਰਾਜੂ ਛੱਡ ਲਾ ਕੱਟੀ।
ਆਪਾਂ ਚੋਇਆ ਬਾਈ ਅਠਾਰਾਂ ਕਿੱਲੋ, ਐ ਨਹੀਂ ਕੋਈ ਵੀ ਝੂਠ ਵਾਲੀ ਗੱਲ ਆ।
ਠੀਕ ਹੈ ਜੀ ਗੱਲ।
ਹਾਂ
ਅਠਾਰਾਂ ਬਾਈ ਕਹਿੰਦਾ ਚੋਇਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ, ਰੂਟੀਨ ਚ ਘਰੇਲੂ ਜਾਨਵਰ ਰੱਖਦੇ ਆ ਬਾਈ ਹਨਾ। ਆ ਗਈ ਜੀ, ਕਰਦੇ ਬੰਨੇ, ਕਰਦੇ ਕਰਦੇ ਬੰਨੇ ਬੰਨੇ।
ਨਾ
ਲੈ ਝੋਟੀ ਸੱਜਣੋਂ ਆ ਗਈ, ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦੀਆਂ ਦਿਖਾ ਦੇਣਾ। ਜੇ ਕਿਸੇ ਸੱਜਣ ਨੇ ਬਾਈ ਤੋਂ ਆਨਲਾਈਨ ਮੰਗਾਉਣੀ ਹੋਈ, ਆਨਲਾਈਨ ਵੀ ਮੰਗਾ ਸਕਦਾ, ਤੇ ਪੇਮੈਂਟ ਸਾਰੀ ਮੇਰਾ ਖਿਆਲ ਆ ਬਾਈ ਕਹਿੰਦਾ ਵੀ ਪਹਿਲਾਂ ਖਾਤੇ 'ਚ ਲਵਾ ਲਾਂਗੇ ਨਾ ਬਾਈ, ਜੇ ਭੇਜਣੀ ਹੋਈ ਕਿਤੇ।
ਹਾਂ ਬਈ, ਪੇਮੈਂਟ ਤਾਂ ਫਿਰ ਆਪਾਂ ਬਿਨਾਂ ਜਾਣ ਪਛਾਣ ਤੋਂ ਦਿੱਕਤ ਆਉਂਦੀ ਆ ਬਈ।
ਹਾਂ, ਠੀਕ ਹੈ ਗੱਲ। ਹਾਂ, ਪੇਮੈਂਟ ਬਾਈ ਕਹਿੰਦਾ ਖਾਤੇ ਲਵਾ ਕੇ ਭੇਜ ਦਾਂਗੇ।
ਹਾਂ
ਲੈ ਰਾਜੂ ਧਾਰਾਂ ਦਿਖਾ ਦੇ ਮਾਰ ਕੇ।
ਕੋਈ ਪੂਰੀ ਗਾਰੰਟੀ ਹੋਊ ਬਈ, ਐ ਨਹੀਂ ਆਪਣਾ ਉਹ ਗੱਲ ਨਹੀਂ ਗੀ।
ਠੀਕ ਹੈ ਗੱਲ।
ਪਹਿਲਾਂ ਵੀ ਮੱਝ ਤੁਸੀਂ ਵੀਡੀਓ ਬਣਾਈ ਸੀ, ਆਪਾਂ ਵੇਚੀ ਸੀ, ਭੇਜੀ ਸੀ ਇੱਧਰ ਹੁਸ਼ਿਆਰਪੁਰ ਕੰਨੀ, ਜਿਹੜੀ ਪਹਿਲਾਂ ਅੱਜ ਤੋਂ ਵੀ ਮਹੀਨਾ ਕੁ ਪਹਿਲਾਂ ਬਣਾਈ ਸੀ ਮੈਨੂੰ ਲੱਗਦਾ ਹੁਸ਼ਿਆਰਪੁਰ।
ਹਾਂਜੀ, ਠੀਕ ਹੈ ਜੀ। ਲੈ ਧਾਰਾਂ ਦਿਖਾ ਦੇ ਮਾਰ ਕੇ, ਪਹਿਲਾਂ ਮਾਰਦੇ ਪਿਛਲੇ ਥਣਾਂ ਚੋਂ, ਫੇਰ ਮਾਰਦੇ ਅਗਲਿਆਂ ਚੋਂ। ਆ ਚਵਾਈ ਚਬੂਈ ਹੈਗੀ ਆ ਫੁੱਲ ਮੋਟੀ, ਚਵਾਈ ਚਬੂਈ ਹੈਗੀ ਆ ਓਕੇ ਦੀ ਰਿਪੋਰਟ। ਅਗਲਿਆਂ ਚੋਂ ਵੀ ਮਾਰਦੇ ਬਾਈ, ਕੇਰਾ ਪਿਛਲਿਆਂ ਚੋਂ ਹੋਰ ਮਾਰਦੇ, ਰਹਿ ਨਾ ਜਾਵੇ ਕਾਸਰ ਕੋਈ। ਇਹ ਚਵਾਈ ਚਬੂਈ ਦੀ ਹੈਗੀ ਆ ਹਰੇਕ ਪੱਖ ਤੋਂ ਚੰਗੀ, ਕੋਈ ਧਾਰ ਇਹਦੀ ਟਾਈਟ ਨਹੀਂ ਹੈਗੀ, ਮੋਟੀ ਚਵਾਈ ਆ ਫੁੱਲ, ਕੋਈ ਸ਼ਰਲਾ ਛਿੱਟਾ ਨਹੀਂ ਛੱਡਦੇ ਉਸਤਾਦ, ਪਰੇਸ਼ਾਨ ਨਾ ਕਰ।
ਆਪੇ ਬਈ ਮੈਂ ਤਾਂ ਆਪੇ ਛੱਡ ਦੇਣਾ, ਆਪੇ ਆਈ ਜਾਂਦੀ ਬਸ ਬਾਅਦ ਚ ਬੋਲੀ ਤਾਂ
ਠੀਕ ਹੈ ਗੱਲ। ਆ ਚਵਾਈ ਦੀ ਆ ਗਈ ਫੁੱਲ ਫੋਕੀ ਹੈ ਨਾ, ਬਸ ਛੱਡ ਦੇ, ਛੱਡ ਦੇ, ਛੱਡ ਦੇ, ਕੋਈ ਗੱਲ ਨਹੀਂ। ਤੇ ਇੱਥੋਂ ਗਹਿਰੀ ਆਰਡਰ ਦਿਖਾ ਦੇ, ਨੇੜੇ ਲਾ ਕੇ ਨਾੜਾਂ ਨੂੜਾਂ ਦਿਖਾ ਦੇ ਆਰਡਰ ਤੇ, ਬਸ ਛੱਡ ਦੇ। ਤੇ ਨੰਬਰ ਬੋਲ ਦਿਓ ਜੀ ਬਾਈ ਆਪਣਾ।
ਅੱਛਾ, ਨੰਬਰ ਕੋਈ ਨਹੀਂ, ਮੈਂ ਵੀਡੀਓ ਚਲਾ ਦੂੰਗਾ।
ਨਾ ਨੰਬਰ ਦੱਸ ਦਿੰਦਾ ਬਈ ਆਪਾਂ।
ਆ ਨੰਬਰ ਦੱਸ ਦਿਓ। ਨੰਬਰ ਵੀ ਬਾਈ ਦਾ ਆਪਾਂ ਪੁੱਛ ਕੇ ਲਾ ਦਿਆਂਗੇ ਸਕਰੀਨ ਤੇ। ਤੇ ਸੂਆ ਆ ਗਈ ਦੂਜਾ, ਨਾਲ ਇਹਦੇ ਆ ਗਈ ਨਵਾਬ ਦੀ ਕੱਟੀ। ਕੁਆਲਿਟੀ ਤੁਹਾਨੂੰ ਮੈਂ ਹਰੇਕ ਪੱਖ ਤੋਂ ਦਿਖਾਤੀ, ਤਕਰੀਬਨ ਧਾਰਾਂ ਮਾਰ ਕੇ ਵੀ ਦਿਖਾਤੀਆਂ, ਤੋੜ ਕੇ ਵੀ ਦਿਖਾਤੀ, ਸਾਰੀ ਡਿਟੇਲ ਵੀ ਬਾਈ ਨੂੰ ਪੁੱਛ ਕੇ ਤੁਹਾਨੂੰ ਮੈਂ ਦੱਸਤੀ ਇਹਦੀ। ਇੱਥੋਂ ਦਿਖਾ ਦੇ ਗਰੀ ਆਰਡਰ ਹੋਏ, ਆਰਡਰ ਵੀ ਐਨ ਰੱਖਦੀ ਆ ਫੁੱਲ ਜੋਸ਼ ਵਾਲਾ। ਆ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਬਈ ਸਤਾਨਵੇਂ ਅੱਠ ਸੌ ਇਕਿਆਸੀ ਛਿਆਲੀ ਸੱਤ ਸੌ ਉਣਹੱਤਰ,
ਹਾਂਜੀ ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
ਅਠਾਨਵੇਂ ਸੱਤ ਸੌ ਇਕਿਆਸੀ ਛਿਆਲੀ ਸੱਤ ਸੌ ਉਣਹੱਤਰ।
ਹਾਂਜੀ, ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ ਮੈਂ, ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ ਬਾਈ ਤੋਂ ਖਰੀਦ ਲਓ। ਤੇ ਬਾਕੀ ਤੁਹਾਨੂੰ ਉਹ ਝੋਟੀਆਂ ਵੀ ਦਿਖਾ ਦੇਣੇ ਆਪਾਂ ਦੋ ਜਿਹੜੀਆਂ ਦੀ ਬਾਈ ਨੇ ਲੈਬ ਚ ਬਾਈ ਕਰਾਈ ਸੀ, ਕਿਉਂਕਿ ਜਾਨਵਰ ਬਾਈ ਕੋਲ ਤਕਰੀਬਨ ਤਕਰੀਬਨ ਸਾਰੇ ਚੰਗੀ ਕੁਆਲਿਟੀ ਦੇ ਨੇ। ਇੱਕ ਦੋ ਜਾਨਵਰ ਹੋਰ ਵੀ ਦਿਖਾ ਦੇਣਾ। ਆਹ ਕੱਟੀ ਆ ਬਾਈ, ਇਹਦੀ ਉਮਰ ਕਿੰਨੀ ਕਾ?
ਹਾਂਜੀ ਹਾਂਜੀ। ਇਹਦੀ ਅੱਠ ਮਹੀਨੇ ਆ ਵੀਰੇ।
ਇਹ ਕਿਹੜੇ ਸੀਮਨ ਦੀ ਆ?
ਇਹ ਇੱਥੇ ਨਾਲ ਹੀ ਆਪਣੇ ਪਿੰਡ ਸਾਹਣ ਆ ਗਿੱਲ, ਉਹਦੀ ਆ ਰਾਜੇ, ਪੂਰੇ ਵਧੀਆ ਸਾਹਣ ਦੀ ਆ।
ਠੀਕ ਹੈ ਗੱਲ, ਚੰਗੇ ਰਿਕਾਰਡ ਵਾਲਾ ਆ। ਵੱਡੀ ਬੁੱਢੀ ਬਹੁਤ ਆ ਹਨਾ। ਲੈਬ ਆਪਾਂ ਕਿਹੜੀਆਂ ਚਵਾਈਆਂ ਸੀ?
ਤੋਰੀ ਕੱਟੀ ਤੋਂ ਲੈ ਵਾ ਮੱਝ ਚਵਾਈ ਸੀ ਵੱਡੀ ਆਪਾਂ, ਇੱਕ ਆ ਪਹਿਲਣ ਝੋਟੀ।
ਠੀਕ ਹੈ। ਆਹ ਮੱਝ ਇਹਨੇ ਕਿੰਨਾ ਕੁ ਦੁੱਧ ਪਾਤਾ ਸੀ ਬਾਈ?
ਹਾਂਜੀ ਹਾਂਜੀ। ਇਹਨੇ ਸਾਢੇ ਵੀਹ ਕਿਲੋ ਕੱਢਿਆ ਸੀ ਬਈ।
ਸਾਢੇ ਵੀਹ।
ਹਾਂਜੀ ਹਾਂਜੀ।
ਤੇ ਆਹ ਝੋਟੀ
ਇਹਨੇ ਅਠਾਰਾਂ ਕਿਲੋ ਕੱਢਿਆ ਪਹਿਲਣ ਨੇ।
ਇਹ ਪਹਿਲਣ ਆ, ਤੇ ਹੁਣ ਕਿਵੇਂ ਬਾਖੜ ਹੋ ਰਹੀਆਂ ਨੇ ਇਹ?
ਹਾਂ ਹਾਂ ਹਾਂ। ਬਈ ਗੱਭਣ ਹੋ ਗਈ ਆ ਬਈ, ਇਹ ਹੈਗੀ ਆ ਡੇਢ ਮਹੀਨੇ ਦੀ ਗੱਭਣ, ਇਹ ਦੋ ਮਹੀਨਿਆਂ ਦੀ ਗੱਭਣ ਆ।
ਠੀਕ ਆ ਗੱਲ ਆ। ਹੁਣ ਕਿੰਨਾ ਕੁ ਦੇ ਦਿੰਦੀ ਆ ਬਾਈ ਇਹ?
ਹੁਣ ਵੀ ਬਈ ਹੈਗਾ ਇਹਦੇ ਥੱਲੇ ਸੋਲਾਂ ਕਿਲੋ ਦੁੱਧ ਤਾਂ।
ਦੰਦਾਂ 'ਚ ਕਿਵੇਂ ਹੋਊਗੀ ਇਹ?
ਦੰਦਾਂ 'ਚ ਚੌਗੀ ਸੀ, ਹੁਣ ਛੇਕ ਵਾਲੇ ਚੱਕਿਆ ਬਈ।
ਹੁਣ ਛੇ ਹੋ ਗਈ ਤੇ ਬਾਈ ਕਹਿੰਦਾ ਚੌਗੀ ਥੱਲੋਂ ਆਪਾਂ ਨੇ ਅਠਾਰਾਂ ਕਿਲੋ ਦੁੱਧ ਇਹਦੇ ਥੱਲੋਂ ਲੈਬ ਚ ਵਾਇਆ, ਤੇ ਆਹ ਮੱਝ ਥੱਲੋਂ ਚਵਾਇਆ ਸਾਢੇ ਵੀਹ।
ਹਾਂਜੀ ਹਾਂਜੀ।
ਜਾਨਵਰ ਦੋ ਚਾਰ ਬਾਈ ਦੇ ਉਧਰਲੇ ਬੰਨੇ ਖੜੇ ਨੇ ਬਾਗਲ ਵਾਲੇ ਪਾਸੇ, ਜਾਨਵਰ ਸਾਰੀ ਟੌਪ ਕੁਆਲਿਟੀ ਦੇ ਨੇ।
ਉਹ ਵੀ ਮੱਝਾਂ ਡਰਾਈ ਹੋ ਰਹੀਆਂ, ਵਧੀਆ ਦੁੱਧ ਤੇ ਪਹਿਲਾਂ ਕੱਟੀਆਂ ਚੱਲੀਆਂ ਪੰਦਰਾਂ ਪੰਦਰਾਂ ਕਿਲੋ ਤੇ।
ਠੀਕ ਹੈ ਜੀ। ਹਾਂ, ਤੇ ਬਾਕੀ ਕੋਸ਼ਿਸ਼ ਰਹੂਗੀ ਵੀ ਅਗਲੇ ਸਾਲ ਜਦੋਂ ਇਹ ਸੂਣਗੀ ਆਪਾਂ ਕੋਸ਼ਿਸ਼ ਕਰਾਂਗੇ।
ਆਪਾਂ ਲੈਬ ਚਵਾਈ ਕਰਾਵਾਂਗੇ ਬਈ, ਕੋਈ ਗੱਲ ਨਹੀਂ।
ਹਾਂ ਲੈ,
ਉਹ ਪਹਿਲਾਂ ਕੱਟਿਆ, ਉਹ ਦੂਜੇ ਸੂਏ ਸੂਗੀ ਝੋਟੀ, ਉਹਦੀ ਕਰਾਵਾਂਗੇ।
ਠੀਕ ਹੈ ਜੀ।
ਹਾਂ ਹਾਂ, ਉਹਨੇ ਕੱਢਿਆ।
ਜਾਨਵਰ ਬਾਈ ਦੇ ਆ ਗਏ ਸਾਰੇ ਟੌਪ ਕੁਆਲਿਟੀ ਦੇ। ਪਿੰਡ ਆ ਗਿਆ ਭੁੱਚੋ ਕਲਾਂ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ। ਜਿਹੜੇ ਸੱਜਣ ਨੂੰ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।